पुरातन दे इतिहासिक शहर सुल्तानपुर लोधी विखे श्री गुरु नानक देव जी संबंधित कई गुरुद्वारा साहिब मौजूद हैं चो प्रमुख गुरद्वारा श्री बेर साहिब वे नदी के किनारे ते स्थित है इथे पुरातन बेरी अज भी मौजूद है जिसके नाम तो गुरुद्वारा बेर साहिब प्रसिद्ध होया कहा जाता है कि गुरु नानक देव जी ने इश्नान समय दात जमीन गढ़ दिखती जिस नाल यह का दरखत पैदा होया पिछले समय दौरान ये बेड़ी का रुख काफ़ी नाल घिर गया जिस तो बाद श्रोमणी कमेटी वालों पंजाब एग्रीकल्चर एगरीकल्चर यूनीवर्सिटी इसकी सामभ संभाल की जिम्मेवारी दी गई लगभग पिछले दस तो बारह साल तो पीए यू के विग्निया की विशेष टीम के सखत मेहनत सदका अजे पवित्र बेरी मुड़ सुरजीत हो चुकी है यह बेरी मुड़ तो हरी भरी हो गई है फलों के नाल लबा लब भर चुकी है पीए यू के साइंसदाना के वफद ने होर की कहा देखते हाँ सा पत्रकार निर्मल सिंह की इस रिपोर्ट वि ਸਤਰਾ ਵੀਰ ਸਾਹਿਬ ਪੁਜਿਆ ਹੋ ਕੀ ਲੋਕ ਮੰਨਦੇ ਹਾਂ ਜੀ ਹਾਂਜੀ ਵੈਰੀਕ ਖਾਲਸਾ ਵੈਰੀ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਇੱਥੇ ਕਰਨਾ ਚਾਹਣਾ ਕਿ ਸਨ 2013 ਤੋਂ ਸਾਡੇ ਸਾਇੰਸਤਾਂ ਡਾਕਟਰ ਸੰਦੀਪ ਡਾਕਟਰ ਕਰਨਬੀਰ ਡਾਕਟਰ ਜਸ਼ਿੰਦਰ ਸਿੰਘ ਤੇ ਹੋਰ ਵੀ ਸਾਇੰਸਤਾਂ ਯੂਨੀਵਰਸਿਟੀ ਦੇ ਇਹਨਾਂ ਜਿਹੜੇ ਵੀ ਧਾਰਮਿਕ ਸਥਾਨਾਂ ਤੇ ਵੀਰ ਸਾਹਿਬ ਹੈਗੇ ਆ ਬੇਰੀਆਂ ਨੇ ਉਹ ਸਾਰਿਆਂ ਦੀ ਸਾਂਝਵਾਲ ਵਾਸਤੇ ਯੂਨੀਵਰਸਿਟੀ ਨੂੰ ਸੰਪਰਕ ਕੀਤਾ ਗਿਆ ਔਰ ਉਸ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਾਲ ਦੇ ਵਿੱਚ ਤਕਰੀਬਨ ਹਰ 1.5 ਤੋਂ 2 ਮਹੀਨੇ ਬਾਅਦ ਇਹ ਚੱਕਰ ਲਗਾਉਂਦੇ ਆ ਔਰ ਜਿਸ ਤਰ੍ਹਾਂ ਸਮੇਂ-ਸਮੇਂ ਦੀ ਅਨਸਾਰ ਜੋ ਵੀ ਜ਼ਰੂਰਤ ਹੁੰਦੀ ਆ ਤੇ ਸਾਡਾ ਮਤਲਬ ਮੇਨ ਮਕਸਦ ਇਹੀ ਆ ਕਿ ਬਿਨਾ ਕੈਮੀਕਲ ਤੋਂ ਬਿਨਾ ਕਿਸੇ ਜ਼ਿਆਦਾ ਸਪਰੇਅ ਤੋਂ ਕੁਦਰਤੀ ਤਰੀਕੇ ਦੇ ਨਾਲ ਜਿਹੜੇ ਵੀ ਰਿਹਾਬ ਨੇ ਉਹਨਾਂ ਨੂੰ ਦੁਬਾਰਾ ਤੋਂ ਫੇਰ ਇਸ ਤਰ੍ਹਾਂ ਮੁਰ ਜਿਹੜਾ ਸਜੀਵ ਕੀਤਾ ਜਾਵੇ ਸੰਜੀਤ ਕੀਤਾ ਜਾਵੇ ਔਰ ਇਹਨਾਂ ਦੀ ਮਿਹਨਤ ਮੇਰੇ ਸੈਸ਼ਤਾਨਾ ਦੀ ਮਿਹਨਤ ਰੰਗ ਲਿਆਈ ਹੈ ਔਰ ਤੁਸੀਂ ਦੇਖੋਗੇ ਕਿ ਸਾਰੇ ਸਥਾਨਾਂ ਤੇ ਚਾਹੇ ਇੱਥੇ ਦੀ ਗੱਲ ਕਰੀਏ ਆਨੰਦਪੁਰ ਸਾਹਿਬ ਦੀ ਗੱਲ ਕਰੀਏ ਦਿਵਾਰ ਸਾਹਿਬ ਅਮਰਸਰ ਦੀ ਗੱਲ ਕਰੀਏ ਹਰ ਜਗ੍ਹਾ ਤੇ ਤੁਹਾਨੂੰ ਅੱਜਕੱਲ ਜਾਓਗੇ ਤਾਂ ਬਹੁਤ ਹੀ ਜ਼ਿਆਦਾ ਫਲ ਲੱਗਿਆ ਮਿਲੇਗਾ ਇਹ ਸਾਰਾ ਇਹਨਾਂ ਦੀ ਮਿਹਨਤ ਸਦਕਾ ਮੈਨੂੰ ਮੌਕਾ ਮਿਲਿਆ ਸੀ ਪਹਿਲਾਂ ਸੰਨ 2022 ਦੇ ਵਿੱਚ ਜਦੋਂ ਮੈਂ ਯੂਨੀਵਰਸਿਟੀ ਦਾ ਡਾਇਰੈਕਟਰ ਪ੍ਰਸਾਰ ਸਿੱਖਿਆ ਸੀਗਾ ਹੁਣ ਉਸ ਤੋਂ ਬਾਅਦ ਦੇ ਵਿੱਚ ਮੈਂ ਪਰਵੰਦੇ ਕੀ ਬੋਰਡ ਦਾ ਮੈਂ ਮੈਂ ਬਣਾ ਤੇ ਅੱਜ ਵੀ ਮੈਂ ਇਹਨਾਂ ਦੇ ਨਾਲ ਮੈਂ ਕਿਹਾ ਮੈਂ ਵੀ ਜ਼ਰੂਰ ਜਾਊਂਗਾ ਤੇ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਦੇਖ ਕੇ ਮੈਨੇਜਮੈਂਟ ਨਾਲ ਵੀ ਗੱਲ ਕੀਤੀ ਆ ਔਰ ਜੋ ਇੱਥੇ ਬਣਦੀ ਕਾਰਵਾਈ ਸੀ ਅੱਜ ਅਸੀਂ ਕੀਤੀ ਅੱਜ ਵੀ ਅਸੀਂ ਕੈਮੀਕਲ ਦਾ ਇਹਦਾ ਸਪਰੇ ਨਹੀਂ ਕੀਤਾ ਸਿਰਫ ਕਾਂਡ-ਸ਼ਾਂਡ ਕਰਕੇ ਔਰ ਇਹਨੂੰ ਦੱਸਿਆ ਕਿ ਗੋਡੀ ਕਰੋ ਤੇ ਉਸ ਤੋਂ ਬਾਅਦ ਥੋੜਾ ਜਿਹਾ ਪਾਣੀ ਲਗਾ ਕੇ ਤੇ ਡੇਢ ਮਹੀਨੇ ਬਾਅਦ ਮੇਰੇ ਸਾਇੰਸ ਸਾਥੀ ਸਾਇੰਸਦਾਰ ਫੇਰ ਆਉਣਗੇ ਔਰ ਉਮੀਦ ਕਰਦੇ ਆ ਕਿ ਇਸੇ ਤਰ੍ਹਾਂ ਹੀ ਵਾਗਰ ਦੀ ਕਿਰਪਾ ਰਹੇਗੀ ਤੇ ਇਸੇ ਤਰ੍ਹਾਂ ਹੀ ਮਤਲਬ ਇਹ ਬੇਰੀਆਂ ਜਿਹੜੀਆਂ ਕੁਛ ਦਾ ਪਰਫਲਤ ਰੈਂਕ ਵੀ ਤੇਈ ਥਾਂਵਾਂ ਦੇ ਤੇ ਬੇਰੀ ਨੁਕਸਾਨੇ ਜਾਂਦੇ ਕਾਰਨ ਕਿਹਨੇ ਦੇ ਵਿੱਚ ਇਹਦੇ ਕਾਰਨ ਅਲੱਗ-ਅਲੱਗ ਹੁੰਦੇ ਨੇ ਇਹ ਵਿਸਤਾਰ ਦੇ ਵਿੱਚ ਮੇਰੇ ਸਾਥੀ ਦੱਸਣਗੇ ਪਰ ਉਹਦੇ ਜ਼ਿਆਦਾਤਰ ਕਾਰਨ ਜਿਹੜੇ ਹੁੰਦੇ ਆ ਨਾ ਕਈ ਵਾਰੀ ਕਿ ਜਦੋਂ ਸੰਗਤ ਆਉਂਦੀ ਆ ਤਾਂ ਉਹ ਚਾਹੁੰਦੇ ਆ ਵੀ ਹੱਥ ਲਾ ਲਈ ਅਸੀਂ ਉਹ ਹੱਥ ਪ੍ਰਸ਼ਾਦ ਵਾਲੇ ਹੁੰਦੇ ਆ ਉਹਦੇ ਨਾਲ ਥਿੰਦ ਨਾਲ ਵੀ ਮਤਲਬ ਨੁਕਸਾਨ ਹੁੰਦਾ ਫੇਰ ਕਈ ਵਾਰੀ ਜਿਸ ਤਰ੍ਹਾਂ ਇਹ ਬੇਰੀ ਸਾਹਿਬ ਇੱਥੇ ਕੀ ਆ ਮਤਲਬ ਤੁੱਪ ਜਿਹੜਾ ਨੂੰ ਤੁੱਪ ਘੱਟ ਲੱਗਦੀ ਆ ਉਸ ਨਾਲ ਕਈ ਵਾਰੀ ਬਿਮਾਰੀ ਦਾ ਅਟੈਕ ਹੋ ਜਾਂਦਾ ਉੱਪਰ ਤੁਸੀਂ ਦੇਖੋਗੇ ਫਰੂਟ ਲੱਗਿਆ ਹੋਇਆ ਮਤਲਬ ਹਰ ਜਗ੍ਹਾ ਦੇ ਅਲੱਗ-ਅਲੱਗ ਕਾਰਨ ਹੁੰਦੇ ਆ ਤੇ ਉਹੀ ਕਾਰਨ ਅਸੀਂ ਲੱਭਨੇ ਆ ਕਿਉਂਕਿ ਜਦ ਤੁਸੀਂ ਕਾਰਨ ਸਹੀ ਲੱਭ ਲਿਆ ਤਾਂ ਇਲਾਜ ਆਪਣੇ ਆਪ ਹੀ ਫਿਰ ਹੋ ਜਾਂਦਾ ਤੇ ਉਹ ਅਸੀਂ ਲਗਾਤਾਰ ਮਤਲਬ ਜਦੋਂ ਆਪਾਂ ਸਰਵਰ ਕਰਦੇ ਆ ਜਦੋਂ ਆਪਾਂ ਦੇਖਰੇਖ ਕਰਦੇ ਆ ਉਹ ਕਾਰਨ ਸਾਨੂੰ ਪਤਾ ਲੱਗ ਜਾਂਦੇ ਨੇ ਕਿ ਬਈ ਕੀ ਕਿਸੇ ਬਿਮਾਰੀ ਦਾ ਅਟੈਕ ਹੈ ਜਾਂ ਕਿਸੇ ਕੀੜੇ ਦਾ ਅਟੈਕ ਹੈ ਜਾਂ ਮਤਲਬ ਕੋਈ ਕਿਸੇ ਤਰ੍ਹਾਂ ਦੀ ਪਾਣੀ ਦੀ ਜਾਂ ਗੋਡੀ ਦੀ ਇਸ ਤਰ੍ਹਾਂ ਦੀ ਕਾਟ ਹੈਗੀ ਆ ਕੀ ਕੀ ਜਿਹੜੀ ਬੜੀ ਜੈ ਸੇਵਾ ਕੀਤੀ ਬਹੁਤ ਹੀ ਸਕਾਰਜੋਗ ਸਾਧ ਸੰਗਤ ਜੀ ਵਾਜੂ ਕਾ ਖਾਲਸਾ ਵਾਜੂ ਕੀ ਫਤਿਹ ਸੋ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀ ਫੌਲ ਵਿਗਿਆਨ ਵਿਭਾਗ ਦੀ ਟੀਮ ਹੈ ਜਿਵੇਂ ਅੱਗੇ ਵੀ ਦੱਸਿਆ ਅਸੀਂ ਇਹ ਗੁਰਦਾਰਾ ਦਰਬਾਰ ਸਾਹਿਬ ਸ਼੍ਰੀ ਅਨਸਰ ਸਾਹਿਬ ਸੁਲਤਾਨਪੁਰ ਲੋਧੀ ਨਾਨਕਪੁਰ ਸਾਹਿਬ ਤੇ ਹੋਰ ਬਹੁਤ ਹੀ ਅਲੱਗ-ਅਲੱਗ ਥਾਵਾਂ ਤੇ ਧਾਰਮਿਕ ਸਥਾਨਾਂ ਤੇ ਸਾਡੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਂਝੇ ਤੌਰ ਤੇ ਸਾਡੀ ਟੀਮ ਬਣਾਈ ਹੋਈ ਹੈ ਉਹ ਟੀਮ ਦਾ ਅੱਜ ਸਾਡਾ ਦੌਰਾ ਜਿਹੜਾ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਹੈ ਸਵੇਰ ਦਾ ਅਸੀਂ ਦੇਖ ਰਹੇ ਹਾਂ ਪੂਰੇ ਬੂਟੇ ਦੀ ਨਿਗਰਾਨੀ ਕੀਤੀ ਹੈ ਲੋੜ ਅਨਸਾਰ ਕਾਟ ਛਾਂਟ ਕੀਤੀ ਹੈ ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਬਹੁਤ ਜ਼ਿਆਦਾ ਗਿਰਤੀ ਚ ਜਿਹੜਾ ਬੇਰ ਹੈ ਲੜੀਆਂ ਦੇ ਰੂਪ ਚ ਲੱਗਿਆ ਹੋਇਆ ਹੋਇਆ ਸੋ ਅੱਜ ਅਸੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਛਿੜਕਾ ਨਹੀਂ ਕਰਨਾ ਰਿਹਾ ਤੇ ਕਿਉਂਕਿ ਬੇਰੀਏ ਜਿਹੜੇ ਪੱਕ ਰਹੇ ਨੇ ਫਰੂਟ ਐਸੋਲੇ ਅਸੀਂ ਅੱਜ ਸਿਰਫ ਜਿੰਨੀ ਕੁ ਲੋੜ ਅਨਸਾਰ ਕਾਟ ਛਾਂਟ ਸੀ ਉਹੀ ਕੀਤੀ ਹੈ ਬਾਕੀ ਐਸ 베ਰੀ ਦੇ ਉੱਤੇ ਜਿਹੜੀਆਂ ਕੀੜੇ ਜਾਂ ਬਿਮਾਰੀ ਦੀਆਂ ਸਮੱਸਿਆਵਾਂ ਆਉਂਦੀਆਂ ਦੋ ਤਰ੍ਹਾਂ ਦੀਆਂ ਆਉਂਦੀਆਂ ਇੱਕ ਹੁਣੋ ਸਮਾਂ ਜਿਹੜਾ ਆਮ ਤੌਰ ਤੇ ਲੰਘ ਚੁੱਕਿਆ ਜਨਵਰੀ ਫਰਵਰੀ ਦੇ ਵਿੱਚ ਪਾਊਡਰੀ ਮਿਲਡਿਊ ਜਿਹਨੂੰ ਚਿੱਟੋਂ ਕਹਿ ਦਿੰਦੇ ਆ ਉਹ ਇੱਕ ਬਿਮਾਰੀ ਆਉਂਦੀ ਹੈ ਸੋ ਉਹਦੇ ਲਈ ਕਈ ਵਾਰੀ ਸਾਨੂੰ ਛੜਕਾ ਦੀ ਲੋੜ ਪੈਂਦੀ ਹੈ ਜਾਂ ਕਈ ਵਾਰੀ ਕੋਈ ਨਾ ਕੋਈ ਇੱਕ ਦੋ ਕੀੜਿਆਂ ਦਾ ਹਮਲਾ ਹੁੰਦਾ ਫਲਾਂ ਤੇ ਵੀ ਹੋ ਜਾਂਦਾ ਤੇ ਪੱਤਿਆਂ ਤੇ ਵੀ ਹੋ ਜਾਂਦਾ ਸੋ ਉਹ ਮੌਕੇ ਦੇ ਹਿਸਾਬ ਨਾਲ ਅਸੀਂ ਯੂਨੀਵਰਸਿਟੀ ਵਿੱਚ ਆਪਣੇ ਆਪ ਹੀ ਜਿਹੜੀ ਸਾਡੀ ਲੈਬਾਰਟਰੀ ਵਿੱਚ ਬਣਾਈਆਂ ਨਿੰਮ ਦੀ ਜਾਂ ਧਰੇਕ ਦੀ ਦਵਾਈ ਉਹ ਨਾਲ ਲੈ ਕੇ ਆਨੇ ਹੁੰਦੇ ਆ ਸੋ ਅੱਜ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕੀੜੇ ਦਾ ਜਾਂ ਬਿਮਾਰੀ ਦਾ ਇਹਦੇ ਤੇ ਕੋਈ ਹਮਲਾ ਨਹੀਂ ਲੱਭਿਆ ਜਿਸ ਕਰਕੇ ਅੱਜ ਕੋਈ ਵੀ ਅਸੀਂ ਛੜਕਾਅ ਨਹੀਂ ਕੀਤਾ ਸਿਰਫ ਜਿਹੜੀ ਸੁੱਕੀਆਂ ਟਾਹਣੀਆਂ ਸੀ ਅੱਜ ਉਹ ਹੀ ਟਾਹਣੀਆਂ ਕੱਟੀਆਂ ਤੇ ਲਾਲ ਰੰਗ ਦਾ ਪਦਾਰਥ ਨਿਕਲਦਾ ਉਹ ਦਾ ਕੀ ਕਾਰਨ ਹੁੰਦਾ ਜੀ ਲਾਲ ਰੰਗ ਦਾ ਜਿਹੜਾ ਪਦਾਰਥ ਹੈ ਜੀ ਜਿਵੇਂ ਤੁਸੀਂ ਦੇਖਿਆ ਹੋਣਾ ਡਾਕਖਾਨਿਆਂ 'ਚ ਜਿਹੜੀਆਂ ਮੋਹਰਾਂ ਲੱਗਦੀਆਂ ਜਿਹਨੂੰ ਲਿਫਾਫਾ ਬੰਦ ਕਰਦੇ ਆ ਲਾਖ ਦੀਆਂ ਮੋਹਰਾਂ ਉਹ ਲਾਗਦਾ ਇੱਕ ਕੀੜਾ ਹੁੰਦਾ ਜੀ ਜਿਹੜਾ ਕਿ ਆਮ ਤੌਰ ਤੇ ਬੇਰ ਦੇ ਉੱਤੇ ਹੀ ਜਾਂਦਾ ਜ਼ਿਆਦਾ ਪੰਜਾਬ ਦੇ ਵਿੱਚ ਸੋ ਉਹ ਇੱਕ ਕੀੜਾ ਹੈ ਉਸ ਵਿੱਚ ਕੋਈ ਕਿਸੇ ਤਰ੍ਹਾਂ ਦਾ ਵਹਿਮ ਭਰਮ ਪਾਲਣ ਦੀ ਲੋੜ ਨਹੀਂ ਹੈ ਉਹ ਵੀ ਬੇਰੀ ਦੇ ਵਿੱਚੋਂ ਕੋਈ ਖੂਨ ਨਿਕਲ ਰਿਹਾ ਕੀੜਾ ਕੀੜੇ ਨੂੰ ਆਮ ਤੌਰ ਤੇ ਸਤੰਬਰ ਦੇ ਵਿੱਚ ਜਿਹੜਾ ਮਹੀਨਾ ਪੰਜਾਬ ਚ ਸਤੰਬਰ ਦਾ ਮਹੀਨਾ ਨਮੀ ਹੁੰਦੀ ਆ بارشਾਂ ਤੋਂ ਬਾਅਦ ਉਹ ਦਾ ਸਮਾਂ ਹੁੰਦਾ ਜਦੋਂ ਉਹਦੇ ਵਦਨ ਫੁੱਲਣ ਦਾ ਟਾਈਮ ਆ ਜਾਂਦਾ ਉਹਨੂੰ ਬੂਟੇ ਦੀਆਂ ਟਾਹਣੀਆਂ ਚੋਂ ਪੂਰੀ ਤਰ੍ਹਾਂ ਭੋਜਨ ਮਿਲਦਾ ਸੋ ਉਹ ਇੱਕ ਕੀੜਾ ਹੈ ਜਿਹੜਾ ਕਿ ਲਾਲ ਰੰਗ ਦਾ ਹੁੰਦਾ ਸਤੰਬਰ ਅਕਤੂਬਰ ਚ ਉਹਦੀ ਜਿਹੜੀ ਗਿਣਤੀ ਐ ਨਮੀ ਕਰਕੇ ਜਿਆਦਾ ਵੱਧਦੀ ਐ ਸੋ ਜੇ ਉਹ ਕੀੜੇ ਨੂੰ ਦਬਕੇ ਦੇਖੀ ਆਪਾਂ ਤਾਂ ਉਹ ਚ ਲਾਲ ਰੰਗ ਦਾ ਉਹਦੇ ਕੀੜੇ ਦਾ ਖੂਨ ਕਹਿ ਲਓ ਤੁਸੀਂ ਉਹ ਨਿਕਲਦਾ ਸੋ ਉਹ ਕੋਈ ਕਿਸੇ ਤਰ੍ਹਾਂ ਦੀ ਇਹ ਨਹੀਂ ਵਹਿਮ ਪਾਉਣ ਦੀ ਲੋੜ ਵੀ 베ਰੀ ਦੇ ਵਿੱਚੋਂ ਕੁਝ ਨਿਕਲਦਾ ਗੁਰਪਰੀ ਸਾਧ ਸੰਗਤ ਜੀ ਮੇਰਾ ਨਾਮ ਡਾਕਟਰ ਕਰਨਬੀਰ ਸਿੰਘ ਗਿੱਲਾ ਮੈਂ ਫਾਲ ਵਿਗਿਆਨ ਵਿਭਾਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬਤੌਰ ਸਹਾਇਕ ਸਹਿਯੋਗੀ ਪ੍ਰੋਫੈਸਰ ਫਾਲ ਵਿਗਿਆਨ ਵਿੱਚ ਸੇਵਾ ਨਿਭਾ ਰਿਹਾ ਆ ਬੇਰ ਦੇ ਨਾਲ तकरीबन 2011-12 ਤੋਂ ਇਸ ਜਿਹੜੀਆਂ ਬੇਰਾਂ ਦੀਆਂ ਇਤਿਹਾਸਕ ਰੋਖ ਨੇ ਇਹਨਾਂ ਦੀ ਸਾਂਭ ਸੰਭਾਲ ਦੀ ਸੇਵਾ ਕਰ ਰਹੇ ਆ ਬੇਰ ਜਿਹੜਾ ਇੱਕ ਇਹੋ ਜਿਹਾ ਰੋਖ ਹੈ ਕਿ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਮੁੱਖ ਸਮੱਸਿਆਵਾਂ ਆਉਂਦੀਆਂ ਨੇ ਇੱਕ ਤਾਂ ਇਹਦਾ ਬੇਰ ਜਿਹੜਾ ਆ ਫਰੂਟ ਆ ਉਹ ਐ ਜਿਹੜੀ ਇਸ ਸਾਲ ਗ੍ਰੋਥ ਆਊਗੀ ਹਰ ਸਾਲ ਨਵੀਂ ਗ੍ਰੋਥ ਆਉਂਦੀ ਹੈ ਉਹਦੇ ਤੇ ਲੱਗਦਾ ਸੋ ਇਸ ਕਰਕੇ ਪਿਛਲੇ ਸਾਲ ਦੀ ਜਿਹੜੀ ਲੱਕੜ ਆ ਉਹ ਅੰਦਰ ਇਕੱਠੀ ਹੁੰਦੀ ਜਾਂਦੀ ਹੈ ਜਿਹਦੇ ਕਰਕੇ ਬੂਟੇ ਦੇ ਅੰਦਰ ਸ਼ੋਰਾ ਆ ਜਾਂਦਾ ਹੈ ਤੇ ਜਿਹੜਾ ਟਾਹਣੀਆਂ ਨਹੀਂ ਉਹਨਾਂ ਤੋਂ ਪੱਤੇ ਜਿਹੜੇ ਆ ਖਤਮ ਹੋ ਜਾਂਦੇ ਆ ਤੇ ਬਿਮਾਰੀਆਂ ਕੀੜਿਆਂ ਦਾ ਹਮਲਾਵਾ ਜਾਂਦਾ ਦੂਸਰਾ ਇੱਕ ਆਮ ਤੌਰ ਤੇ ਧਾਰਨਾ ਵੇਖੀ ਗਈ ਹੈ ਕਿ ਜਿਹੜੀਆਂ ਖਾਸ ਤੌਰ ਤੇ ਪੁਰਾਣੀਆਂ 베ਰੀਆਂ ਨੇ ਉਹਨਾਂ ਦੇ ਵਿੱਚੋਂ ਲਾਲ ਰੰਗ ਦਾ ਪਦਾਰਥ ਨਿਕਲਦਾ ਡਾਕਟਰ ਸੰਦੀਪ ਸਿੰਘ ਮੇਰੇ ਸਾਥੀ ਨੇ ਉਹਦਾ ਇੱਕ ਮੁੱਖ ਕਾਰਨ ਦੱਸ ਦਿੱਤਾ ਹੈ ਦੂਸਰਾ ਕਾਰਨ ਹੈ ਕਿ ਜੀ 베ਰੀਆਂ ਜਿਹੜੀਆਂ ਨੇ ਉਹਨਾਂ ਦਾ ਇੱਕ ਸੁਭਾਅ ਆ ਕਿ ਜਦੋਂ ਟਾਣੀ ਪੁਰਾਣੀ ਹੋ ਜਾਂਦੀ ਆ ਉਹ ਅੰਦਰੋਂ ਖੋਖਲੀ ਹੋ ਜਾਂਦੀ ਆ ਜਿਹੜਾ ਬਰਸਾਤ ਦਾ ਪਾਣੀ ਆ ਜਾਂ ਉੱਪਰ ਸਪਰੇਅ ਕਰਦੇ ਆ ਜੋ ਕੁਝ ਕਰਦੇ ਆ ਉਹ ਪਾਣੀ ਇਹਨਾਂ ਖੋਡਾਂ 'ਚ ਭਰ ਜਾਂਦਾ ਉਸ ਸਾਲਾਂ ਬਾਅਦ ਉਹ ਜਿਹੜਾ ਇਹਦਾ ਕੁਦਰਤੀ ਜਿਹੜਾ ਸੈਪ ਹੁੰਦਾ ਹੈ ਜਿਹੜਾ ਇਹਦਾ ਰਸ ਆ ਬੂਟੇ ਦਾ ਜਦੋਂ ਉਹਦੇ ਸੰਪਰਕ 'ਚ ਆਉਂਦਾ ਤੇ ਇਹਦੇ ਵਿੱਚ ਇੱਕ ਫੀਨੋਲ ਨਾਮ ਦਾ ਕੰਪਾਊਂਡ ਹੁੰਦਾ ਜਿਹੜਾ ਆਕਸੀਡਾਈਜ਼ ਹੋ ਜਾਂਦਾ ਆਕਸੀਜਨ ਮਿਲਣ ਦੇ ਉੱਤੇ ਉਹ ਫੀਨੋਲ ਜਿਹੜਾ ਪਹਿਲਾਂ ਟਰਾਂਸਪੇਰੈਂਟ ਸੀ ਪਾਣੀ ਵਰਗਾ ਸੀਗਾ ਉਹ ਲਾਲ ਰੰਗਦਾ ਹੋ ਜਾਂਦਾ ਤੇ ਜਦੋਂ ਇਹ ਪਾਣੀ ਕਿਸੇ ਵੀ ਜਗ੍ਹਾ ਤੋਂ ਨਿਕਲਣ ਦਾ ਨੂੰ ਰਸਤਾ ਮਿਲਦਾ ਤੇ ਸਾਨੂੰ ਐ ਲੱਗਦਾ ਜਿਵੇਂ ਟਾਣੀ ਕੱਟੀ ਹੈ ਜਾਂ ਉੱਥੋਂ ਨਿਕਲੇ ਤੇ ਸਾਨੂੰ ਲੱਗਦਾ ਕਿ ਇਹਦੇ ਚ ਖੂਨ ਨਿਕਲ ਰਿਹਾ ਪਰ ਉਹ ਅਸਲ ਵਿੱਚ ਬੂਟੇ ਦਾ ਰਸ ਤੇ ਪਾਣੀ ਰਲ ਕੇ ਇੱਕ ਕਿਰਿਆ ਕਰਦੇ ਜਿਹਦੇ ਕਰਕੇ ਫੀਨੋਲ ਜਿਹੜਾ ਆ ਉਹ ਲਾਲ ਰੰਗ ਦਾ ਕੰਪਾਊਂਡ ਬਣਾਉਂਦਾ ਜਿਹਨੂੰ ਸਾਨੂੰ ਲਹੂ ਵਰਗਾ ਲੱਗਦਾ ਇਹ ਜਿਹੜਾ ਇਸ 베ਰੀ ਦਾ ਇਤਿਹਾਸ ਕੀ ਹੈ ਤੇ ਅੱਜ ਟੀਮ ਪਹੁੰਚੀ ਹੈ ਕਿਉਂ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀਓ ਇਸ ਪਾਵਨ 베ਰੀ ਦਾ ਇਤਿਹਾਸ ਜੋ ਧੰਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਤ ਹੈ ਉਹਨਾਂ ਨੇ ਆਪਣੇ ਘਰ ਕਮਲਾਂ ਦੇ ਨਾਲ ਇਸ ਪਾਵਨ ਬੂਟੇ ਨੂੰ ਲਗਾਇਆ ਅਤੇ ਲਗਭਗ ਜੇ ਆਪਾਂ ਦੇਖੀਏ ਤਾਂ ਲਗਭਗ 550 ਸਾਲ ਇਸ 베ਰੀ ਸਾਹਿਬ ਦੀ ਜਿਹੜੀ ਮਮਰ ਆਪਾਂ ਅੰਦਾਜ਼ਾ ਲਾ ਸਕਦੇ ਆ ਤੇ ਜਦੋਂ ਤੋਂ ਲੈ ਕੇ ਇਸ ਪਾਵਨ 베ਰੀ ਸਾਹਿਬ ਦੀ ਸਿਹਤ ਸੰਭਾਲ ਹੈ ਸੇਵਾ ਜਿਹੜੀ ਉਹ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮਹਾਰਾ ਦੁਆਰਾ ਹੀ ਕੀਤੀ ਜਾਂਦੀ ਹੈ ਮੇਰੇ ਨਾਲ ਡਾਕਟਰ ਸੰਦੀਪ ਸਿੰਘ ਡਾਕਟਰ ਕਰਨਵੀਰ ਸਿੰਘ ਅਤੇ ਡਾਕਟਰ ਅਸ਼ੋਕ ਕੁਮਾਰ ਜੀ ਜਿਹੜੇ ਉੱਥੋਂ ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਵੀ ਨੇ ਅਤੇ ਬੜੇ ਹੀ ਸੇਵਾ ਦੇ ਨਾਲ ਭਾਵਨਾ ਦੇ ਨਾਲ ਆਕਰ ਕੇ ਸਾਲ ਵਿੱਚ ਲਗਭਗ 2 ਵਾਰੀ ਜਾਂ 3 ਵਾਰੀ ਵੀ ਆ ਜਾਂਦੇ ਨੇ ਫੇਰ ਵੀ ਜਦੋਂ ਕਿਤੇ ਸਾਨੂੰ ਕੋਈ ਦਿੱਕਤ ਹੋਵੇ ਤੇ ਇਹਨਾਂ ਨੂੰ ਫੋਨ ਕਰਕੇ ਸੱਦ ਲਈਦਾ ਤਾਂ ਹਰ ਵਾਰੀ ਇਹ ਮੇਰੀ ਸਾਹਿਬ ਨੂੰ ਆ ਕੇ ਸੇਵਾ ਸੰਭਾਲ ਨੂੰ ਦੇਖਦੇ ਨੇ ਕੋਈ ਟਾਣੀ ਜਦੋਂ ਸੁੱਕ ਰਹੀ ਹੁੰਦੀ ਹੈ ਜਾਂ ਪੱਤੇ ਸੁੱਕ ਰਹੇ ਹੁੰਦੇ ਨੇ ਕਿਉਂਕਿ ਇਹ ਸਾਡੀ ਤਰੋਰ ਨੇ ਇਤਿਹਾਸਕ ਜਿਹੜੇ ਰੁੱਖ ਨੇ ਇਹਨਾਂ ਦੇ ਨਾਮ ਤੇ ਇਹ ਸਾਡੇ ਜਿਹੜੇ ਪਾਵਨ ਸਥਾਨ ਨੇ ਇਸ ਕਰਕੇ ਇਹ ਸਾਡੀ ਤਰੋਰ ਨੇ ਸਾਡਾ ਅਮੁੱਲ ਖਜ਼ਾਨਾ ਹੈ ਉਹ ਲਗਭਗ ਹਰ ਵਾਰੀ ਆ ਕੇ ਕਾਂਡਛਾਂਟ ਆਪਣੇ ਹੱਥੀਂ ਕਰਕੇ ਸੇਵਾ ਕਰਦੇ ਨੇ ਅਤੇ ਨਾਲ ਹੀ ਜੋ ਵੀ ਦਵਾਈ ਬੁੱਟੀ ਪਾਉਣ ਦੀ ਜ਼ਰੂਰਤ ਹੁੰਦੀ ਹੈ ਸਾਮ ਸੰਭਾਲ ਕਰਕੇ ਜਾਂਦੇ ਨੇ ਜਿਸ ਕਰਕੇ ਜੋ ਪਾਣੀ ਆਦਿਕ ਵੀ ਲਾਉਣਾ ਹੁੰਦਾ ਹੈ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਹੀ ਅਸੀਂ ਲਗਾਈਦਾ। ਸੋ ਮੇਰੇ ਨਾਲ ਅੱਜ ਸਾਡੇ ਇਥੋਂ ਦੇ ਮੁੱਖ ਪ੍ਰਬੰਧਕ ਸਰਦਾਰ ਅਵਤਾਸ ਸਿੰਘ ਜੀ ਅਤੇ ਇੰਚਾਰਜ ਭਾਈ ਦਲਬਾਖ ਸਿੰਘ ਜੀ ਵੀ ਖਲੋਤੇ ਹੋਏ ਨੇ। ਸੋ ਇਹ ਸਾਰੀ ਸੇਵਾ ਜਿਹੜੀ ਅੱਜ ਜਿਹੜੇ 10:00 ਵਜੇ ਆ ਗਏ ਸਨ ਬੇਨਾਨੀ ਇਹ ਸਾਰਾ 베ਰੀ ਸਾਹਿਬ ਦੀ ਸਾਹਮ ਸਵਾਲ ਕੀਤੀ ਹੈ ਉਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਸਾਡਾ ਗੁਰਸਿੱਖਾਂ ਦਾ ਇਹ ਫਰਜ ਬਣਦਾ ਹੈ ਜਿੱਥੇ ਕਿੱਥੇ ਜਿਵੇਂ ਇੱਥੇ ਰਹਿਣ ਵਾਲੇ ਜਿਹੜੇ ਗੁਰਸਿੱਖ ਨੇ ਕੋਈ ਗਰੰਤੀ ਸਿੰਘ ਰਾਹੀਂ ਕੋਈ ਮੈਨੇਜਰ ਦੇ ਰਾਹੀਂ ਕੋਈ ਕਿਸੇ ਤਰੀਕੇ ਦੇ ਨਾਲ ਸੇਵਾ ਨਿਭਾ ਰਿਹਾ ਤਾਂ ਇਹ ਵੀਰ ਆ ਕੇ ਆਪਣਾ ਫਰਜ ਸਮਝ ਕੇ ਹਰ ਵਾਰੀ ਆ ਕੇ ਇਹਨਾਂ ਮਹਾਨ ਰੁੱਖਾਂ ਦੀ ਸੇਵਾ ਸੰਭਾਲ ਕਰਦੇ ਨੇ ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਉਹ ਥੋੜਾ ਹੈ ਇੱਥੇ ਆਉਣ ਤੇ ਵੀ ਇਹਨਾਂ ਨੂੰ ਜੀਓ ਆਇਆ ਅਤੇ ਬਹੁਤ ਬਹੁਤ ਧੰਨਵਾਦ ਸਾਡੇ ਮੈਨੇਜਰ ਸਾਹਿਬ ਵੱਲੋਂ ਦਾਸ ਵੱਲੋਂ ਪੂਰੇ ਪ੍ਰਬੰਧ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ ਜਿੱਥੇ ਜਿੱਥੇ ਪਾਵਨ ਰੁੱਖ ਨੇ ਉਥੇ ਇਹੀ ਇਸਾਮ ਸੰਭਾਲ ਕਰਦੇ ਮਹਾਰਾਜ ਇਹਨਾਂ ਨੂੰ ਹੋਰ ਕਿਰਪਾ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ